ਦੇਖ ਲੈ ਕਾਕਿਆ, ਲੋਕ ਭੈਣ ਹੱਥੀਂ ਕਿਰਤ ਕਰਨੀ ਛੱਡ ਗਏ ਹਨਾ। ਲੋਕ ਨਾ ਬਾਹਰ ਜਾ ਕੇ ਵੀ ਆ ਅਸੀਂ ਵੀ ਵੱਢੀ ਜਾਂਦੇ ਆ, ਦਿਖਾ ਮੁੰਡੇ ਕਣਕ ਵੱਢਦੇ, ਦੇਖ ਲੈ ਅਸੀਂ ਵੀ ਹੱਥੀਂ ਕਣਕ ਵੱਢੀ ਜਾਂਦੇ ਆਂਗੇ। ਲੋਕ ਅੱਜ ਕੱਲ੍ਹ ਬਈ ਕੰਮ ਕਰਕੇ ਰਾਜੀ ਨਹੀਂ ਕੋਈ, ਠੀਕ ਹੈ ਨਾ। ਅੱਜ ਕੱਲ੍ਹ ਹਰ ਹਰ ਇੱਕ ਅਗਲਾ ਕਹਿ ਦਿੰਦਾ ਵੀ ਵਿਹਲੇ ਬੈਠੇ ਨੂੰ ਸਾਰਾ ਕੁਝ ਮਿਲ ਜੇ, ਦਾਣੇ ਘਰੇ ਆ ਜਾਣ। ਬਾਹਰ ਜਾ ਕੇ ਸਾਰਾ ਕੁਝ ਅਗਲਾ ਸੌ ਕੁਛ ਕਰਦਾ, ਲੈਟਰੀਆਂ ਵੀ ਸਾਫ਼ ਕਰਦੇ ਆ ਬਾਹਰ ਜਾ ਕੇ। ਮੁੜ ਕੇ ਅਗਲਾ ਕਹਿੰਦਾ ਇੱਥੇ Punjab 'ਚ ਕਮਾਈ ਹੈ ਨਹੀਂ, ਆ ਕੇ ਯੂਪੀ ਬਿਹਾਰ ਤੋਂ ਬੰਦੇ ਕੰਮ ਕਰਦੇ ਆ। ਕਰਨਾ ਹੀ ਆ ਵੀ ਉਹਨਾਂ ਨੇ ਜਦੋਂ ਆਪਾਂ ਹੱਥੀਂ ਕਿਰਤ ਛੱਡਤੀ ਆ। ਹੁਣ ਅਸੀਂ ਵੀ ਵੱਢੀ ਜਾਂਦੇ ਆ ਕਣਕ, ਅਸੀਂ ਕਿਹੜਾ ਮਰ ਜਾਂਗੇ। ਆਪਦੀ ਹੱਥੀਂ ਕਿਰਤ ਆ, ਦਸ ਦਿਨ ਦਸ ਦਿਨਾਂ ਦਾ ਕੰਮ ਆ, ਠੀਕ ਹੈ ਨਾ। ਇਹ ਦਸ ਦਿਨ ਅਸੀਂ ਕੰਮ ਕਰ ਲਾਂਗੇ, ਕੀ ਕਿੱਡੀ ਗੱਲ ਹੋ ਜੂ, ਉਹ ਤੋਂ ਬਾਅਦ ਬੰਦਾ ਵਿਹਲਾ ਹੀ ਆ। ਕਿਉਂ ਕਾਕਿਆ?
ਹਾਂਜੀ, ਉਹ ਤੋਂ ਬਾਅਦ ਵਿਹਲੇ ਆ।
ਹਾਂ, ਇੱਧਰ ਨੂੰ ਆ ਚਾਰ ਚਾਰ ਓਰੇ ਮੈਂ ਤੋਰੂੰਗਾ, ਇੱਧਰ ਆ ਆ ਚਾਰ ਓਰੇ ਤੂੰ ਤੋਰ, ਇੱਧਰ ਪੰਜ ਛੇ ਓਰੇ ਮੈਂ ਤੋਰ ਲੈਂਦਾ ਇਸ ਲੋਟ। ਹਾਂ, ਸਿਰੇ ਬਾਜੂ ਆਪਣੀ। ਕੰਮ ਕਰਨ ਤੋਂ ਤਾਂ ਬਈ ਅੱਜ ਕੱਲ੍ਹ ਉਹੀ ਕਤਰਾਉਂਦੇ ਆ ਕੰਨੀ। ਅਗਲਾ ਕਹਿੰਦਾ ਚੰਗੇ ਪਾ ਲਈਏ ਲੀੜੇ, ਚੰਗੀ ਕੱਢ ਲਈਏ ਟੌਰ। ਟਰੈਕਟਰਾਂ ਤੇ ਜਿਹੜੇ ਬੂਫਰ ਡਿੱਕ ਲਵਾ ਲਏ ਗੇੜੇ ਦੇਣ ਨੂੰ ਲਵਾ ਕੇ ਆਉਂਦੇ, ਠੀਕ ਹੈ ਨਾ। ਹੱਥੀਂ ਕਿਰਤ ਕਰਨ ਨੂੰ ਅਗਲਾ ਹਰ ਇੱਕ ਮਰਦਾ, ਅਗਲਾ ਕਹਿੰਦਾ ਸਾਥੋਂ ਅਸੀਂ ਨਾ ਕਰੀਏ। ਆ ਉਧਰ ਨੂੰ ਹੋ ਮਾੜਾ ਜਿਹਾ, ਉਹ ਫਾਂ ਤੋਰ ਫੇਰ ਹੀ ਲੋਟ ਆਊ। ਸੈਟ ਡਾਊਨ ਵੱਢੀ ਚੱਲ ਸਾਰੀਆਂ ਹੁਣ ਤਾਂ ਲਾ ਦੇ ਲਾ ਦੇ ਬਾਬੇ। ਆਏ ਬਾਹਰ ਜਾ ਕੇ ਵੀ ਬਈ ਕੰਮ ਕਰਦੇ ਹੋ, ਇੱਥੇ ਵੀ ਕਰ ਲਿਆ ਕਰੋ, ਕੁਛ ਨਹੀਂ ਹੁੰਦਾ, ਸਰੀਰ ਫਿੱਟ ਰਹਿੰਦਾ। ਇਹ ਆਪਣੇ ਸੀਜ਼ਨ ਦਾ ਕੰਮ ਆਉਂਦਾ, ਠੀਕ ਹੈ ਨਾ, ਰੁੱਤ ਰੁੱਤ ਦਾ ਕੰਮ ਹੈ। ਮੁੜ ਕੇ ਬੰਦਾ ਵਿਹਲਾ, ਹੁਣ ਕਣਕ ਵੱਢ ਕੇ ਦਸ ਪੰਦਰਾਂ ਦਿਨਾਂ ਦਾ ਕੰਮ, ਮੁੜ ਕੇ ਵਾਲਾ ਫੇਰ ਵਿਹਲਾ, ਝੋਨਾ ਲਾ ਕੇ ਵਿਹਲਾ ਫੇਰ,
ਚੱਲ ਕੋਈ ਲੀਵਰ ਲੀਵਰ ਕਹਿੰਦਾ ਨਾ
ਠੀਕ ਹੈ ਨਾ। ਨੁਕਸ ਪੈਣੀ ਆ ਲੀਵਰਾਂ 'ਚ, ਲੀਵਰ ਕੀ ਫਿਰ ਗਾਲ ਨਿਕਲਦੇ, ਕੀ ਕਰਨ ਜੋ ਡੱਕਾ ਦਾ ਤੋੜਨਾ ਨਹੀਂ ਹੈਂ।
ਚੰਗੀ ਕਰ ਦੀ।
ਅਗਲਾ ਕਹਿੰਦਾ ਅਸੀਂ ਚਿੱਟੇ ਪਾ ਕੇ ਇੱਥੇ ਖੜ ਜਾਣਗੇ। ਮੇਰੇ ਵਰਗਾ ਉਹੀ ਗੱਲ ਇੱਥੇ ਆ ਕੇ ਖੜਾ ਰਹਿੰਦਾ ਬਈ ਵੱਢੀ ਚੱਲ ਉੱਤੋਂ, ਡੱਕਾ ਤੋੜਦਾ ਨੀ। ਜਿਹੜੇ ਬਈ ਕੰਮ ਕੰਮ ਕਰਦੇ ਆ ਉਹ ਵੀ ਕਿਸੇ ਮਾਂ ਦੇ ਪੁੱਤ ਹੀ ਐ। ਹੱਥੀਂ ਕਿਰਤ ਕਰੋ ਬਈ, ਫਿੱਟ ਰਹੋਗੇ, Punjab ਬਾਜੂ, ਬਿਮਾਰੀਆਂ ਤੋਂ ਬਚ ਜਾਓਗੇ, ਸਭ ਕੁਛ ਲੈ ਡਿੱਗੋਗੇ। ਜੇ ਹੱਥੀਂ ਕਿਰਤ ਕਰਨੀ ਛੱਡ ਗਏ ਨਾ, ਭੁੱਖੇ ਮਰਾਂਗੇ। ਬਾਹਰ ਜਾ ਕੇ ਕਿਹੜਾ ਉੱਥੇ ਅਗਲਾ ਬੈਠਿਆਂ ਨੂੰ ਦੇ ਦਿੰਦਾ, ਉੱਥੇ ਤਾਂ ਆਪ ਕੰਮ ਕਰਦੇ ਆ। ਵੀਡੀਓ ਦੇਖੀ ਆ, ਕੁੜੀਆਂ ਇੰਗਲੈਂਡ ਦੇ ਵਿੱਚ ਉਹ ਕਰਦੀਆਂ, ਸੀਮੈਂਟ ਲਾ ਲਾ ਕੇ ਦਿੰਦੀਆਂ, ਇੱਟਾਂ ਫੜਾਉਂਦੀਆਂ, ਇੱਥੇ ਆ ਕੇ ਚੱਕ ਕੇ ਗਲਾਸ ਨਹੀਂ ਫੜਾਉਂਦੀਆਂ ਪਾਣੀ ਦਾ। ਕੀ ਕਰੂ ਦੱਸ ਬੰਦਾ? That down.